दर्द तो दे दर्द न होवे ना सर मेरे को तो से कुटलो सर कुटलो सर बाहर आ जाओ कुटलो तू चल बाहर जा सर आ जाओ आ जाओ प्लीज आ जाओ आ जाओ सर प्लीज आ जाओ बाहर आ लो सर कुटलो ननु कोई फर्क नहीं पड़ता बाहर आओ येदा येदा की मतलब है बात मुझे येदा की मतलब है सर दसो कौन बस भी है कौन बस पूछे में सर बोलो मैडम कुछ नहीं तू फिर वो गाल क्यों कर दिया तू सर ਕਿੱਦਾਂ ਕਰਾਂ ਦੱਸੋ ਚੁੱਪ ਚਾਪ ਗੱਲ ਕਰੋ ਠੀਕ ਹੈ ਦੇਖੋ ਇਸ おい ਤੂੰ ਗੱਲ ਸੁਣ ਇੱਕ ਮਿੰਟ ਦੀ ਇਹ ਬੰਦਾ ਮੇਰੀ ਗੱਲ ਇੱਕ ਮਿੰਟ ਦੀ ਚੁੱਪ ਕਰ ਜਾ ਤੂੰ ਦੱਸ ਤੂੰ ਆਈ ਕਿੱਥੋਂ ਮੈਂ ਜਲੰਧਰੋਂ ਆਈ ਆ ਮੈਂ ਉਹ ਤੇਰੀ ਆਰਗੇਨਾਈਜੇਸ਼ਨ ਦਾ ਮੈਂ ਨੀਹਾ ਐ ਔਰ ਮੇਰਾ ਨਾਮ ਉਹ ਤੇਰਾ ਚਾਈਲਡ ਐਡ ਵੈਲਫੇਅਰ ਸੁਸਾਇਟੀ ਜਲੰਧਰ ਸਰ ਮੈਂ ਆ ਸਰ ਮੈਂ ਆ ਮੈਂ ਤੈਨੂੰ ਕੋਈ ਜਵਾਬ ਦੇਣੀ ਹੈਗਾ ਸਰ ਮੈਂ ਆ ਸਰ ਤੁਹਾਨੂੰ ਦੇਣਾ ਪੈਣਾ ਹੈ ਜਵਾਬ ਇਹਨੂੰ ਬਾਹਰ ਘਟੋ ਨਹੀਂ ਸਰ ਇਹ ਤੁਹਾਨੂੰ ਜਵਾਬ ਦੇਣਾ ਪੈਣਾ ਹੈ ਸਰ ਗੱਲ ਸੁਣੋ ਵੀਡੀਓ ਕਾਫੀ ਤੀਜੇ ਨਾਲ ਵਾਇਰਲ ਹੋ ਰਹੀ ਹੈ ਇੱਕ ਜਿਹੜਾ ਬੱਚੀ ਦਾ ਮਸਲਾ ਸੀਗਾ ਉਹ ਸਰਕਾਰ ਕੇ ਕੇ ਐਨ ਜੀਓ ਦੀ ਇੱਕ ਲੇਡੀਆਂ ਦੀ ਗੱਲਬਾਤ ਹੜਨਾ ਕਰਦੀ ਹੈ ਕਾਫੀ ਵੈਸ ਹੋ ਰਹੀ ਸਰ ਕੀ ਜੀ ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ ਉਸ ਦੇ ਪਿੱਛੇ ਦੀ ਜੋ ਸਟੋਰੀ ਹੈ ਮੈਂ ਤੁਹਾਡੇ ਮੱਦੇ ਨਜ਼ਰ ਲਿਆਉਣਾ ਚਾਹਣਾ ਉਹ ਐਕਚੁਅਲੀ ਉਹ ਲੇਡਿਸ ਜੋ ਨੀਹਾ ਹੈ ਜੋ ਆਪਣੇ ਆਪ ਨੂੰ ਜਲੰਧਰ ਤੋਂ ਆਈ ਥਿੰਕ ਉਹ ਆਏ ਨੇ ਐਂਡ ਕਿਸੇ ਐਨ ਜੀਓ ਤੋਂ ਉਹ ਆਪਦੇ ਆਪ ਨੂੰ ਦੱਸ ਰਹੇ ਨੇ ਉਸਦੇ ਪਿੱਛੇ ਇਹ ਮੇਰੇ ਕੋਲ 6-7 ਵਾਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਇਹ ਵੀਡੀਓ ਦੇ ਵਿੱਚ ਵਰਤ ਰਹੇ ਨੇ ਇਹ ਤਾਂ ਪ੍ਰੀਪੈਲਿੰਗ ਪਲੈਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਮ ਇਹਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੇ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ ਆਦਰਵਾਇਸ ਇਹਨਾਂ ਦੀ ਲੈਂਗੁਏਜ ਜੋ ਹੁੰਦੀ ਹੈ ਤੂੰ ਤੜਕ ਕਰਕੇ ਹੀ ਹੁੰਦੀ ਹੈ ਤੂੰ ਮੇਰੇ ਕੰਮ ਕਰਕੇ ਦੇਂਗਾ ਕਿ ਨਹੀਂ ਕਰਕੇ ਦੇਂਗਾ ਐਂਡ ਅਕਸਰ ਹੀ ਮੈਨੂੰ ਤੁਮਕਾ ਆਇਆ ਜਾਂਦਾ ਹੈ ਵੀ ਅਸੀਂ ਥਾਣੇ ਦਾ ਘਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾਂ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਿਵਾਇਆ ਐਵੇਂ ਦੇ ਧਮਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਰਾ ਕਰਾਂਗੇ ਐਂਡ ਜੋ ਕੱਲ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ ਜੋ ਵੀਡੀਓ ਦੇ ਵਿੱਚ ਹੈ ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ ਐਂਡ ਹਾਂ ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਤਮੀਜ਼ੀ ਕਰਨੀ ਸ਼ੁਰੂ ਕੀਤੀ ਮੈਂ ਲੇਡੀ ਕਨਸਟੇਬਲ ਨੂੰ ਬੁਲਾਇਆ ਹੈ ਲੇਡੀ ਕਨਸਟੇਬਲ ਤੋਂ ਜੋ ਬਾਹਰ ਆ ਕੇ ਗੱਲ ਕਰਦੇ ਆ ਉਦੋਂ ਵੀ ਬਤਮੀਜ਼ੀ ਨਾਲ ਗੱਲ ਕਰਦੇ ਆ ਐਂਡ ਉਸ ਤੋਂ ਬਾਅਦ ਲੇਡੀ ਕਨਸਟੇਬਲ ਦੀ ਮਦਦ ਨਾਲ ਇਹਨਾਂ ਨੂੰ ਕਹਿਆ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ ਸਰ ਗੱਲ ਕਰੀਏ ਜਿਹੜਾ ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਹਜੇ ਵੀ ਐਕਚੁਅਲੀ ਗੱਲ ਇਹ ਹੈ ਜੀ ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ ਹੈ ਇਹਨਾਂ ਦੀ ਸਾਰੀ ਸਾਰੀ ਫੈਮਿਲੀ ਸਾਡੇ ਨਾਲ ਹੈ ਉਹਨਾਂ ਨੂੰ ਦੱਸ ਰਿਹਾ ਵੀ ਪੁਲਿਸ ਕੀ ਕੰਮ ਕਰ ਰਹੀ ਹੈ ਪੂਰੀ ਟਰਾਂਸਪੇਰੈਂਟਲੀ ਕੰਮ ਹੋ ਰਿਹਾ ਉਸੇ ਦਿਨ ਤੋਂ ਬਾਅਦ ਟੀਮਸ ਵ ਆਊਟ ਆਫ ਸਟੇਟ ਪੰਜਾਬ ਤੋਂ ਰੀਡਸ ਕਰ ਰਹੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੁੱਛ ਕਿਛ ਹੋ ਰਹੀ ਹੈ ਮਤਲਬ ਪੁਲਿਸ ਆਪਣਾ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ ਸੰਗੀਨ ਮਸਲਾ ਹੈ ਐਵੇਂ ਦੇ ਮਸਲੇ ਚ ਪੁਲਿਸ ਵੀ ਚਾਹੁੰਦੀ ਹੈ ਜਲਦ ਜਲਦ ਬੰਦਾ ਅਰੈਸਟ ਹੋਏਗਾ ਸਰ ਗੱਲ ਕਰੀਏ ਜਿਵੇਂ ਅੱਜ ਧਰਨਾ ਵੀ ਲਗਾਏਗਾ ਥਾਣੇ ਦੇ ਬਾਹਰ ਮੈਂ ਉਹੀ ਦੱਸ ਰਿਹਾ ਜੀ ਜੋ ਲੜਕੀ ਵੀਡੀਓ ਦੇ ਵਿੱਚ ਹੈ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਰਾਵ ਕਰਾਂਗੇ ਹੁਣ ਦੇਖੋ ਉਹੀ ਉਹਨਾਂ ਨੇ ਕੀਤਾ ਵੀ ਹੈ ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ ਵੀਡੀਓ ਵੀਡੀਓ ਚ ਲੇਡੀਜ਼ ਕਹਿ ਵੀ ਰਹੀ ਬੰਦੇ ਮੈਂ ਕਿੱਥੇ ਨੂੰ ਮੈਂਟਲ ਲਾਵਾਂਗੇ ਮੇਰੇ ਬੰਦੇ ਨਾਲ ਹਾਂਜੀ ਤੁਸੀਂ ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜ਼ੀ ਇਕੱਠੇ ਕਰ ਲਵਾਂਗੀ ਸੋ ਮੈਂ ਬੇਸਿਕਲੀ ਗੱਲ ਇਹ ਆ ਵੀ ਜਦੋਂ ਉਹਨਾਂ ਨੇ ਬਤਮੀ ਜੀ ਸ਼ੁਰੂ ਕਰ ਦਿੱਤੀ ਸੋ ਮੈਂ ਲੇਡੀ ਕੌਂਸਟੇਬਲ ਦੀ ਮੱਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਤੋਂ ਜਾਓ ਜੀ